ਅੱਜ ਸਭ ਤੋਂ ਪਹਿਲਾਂ ਤਾਂ ਮੈਂ ਸਮੂਜੇ ਸਿੱਖ ਜਗਤ ਨੂੰ ਵਧਾਈ ਦਿੰਦਾ ਕਿ ਪਿਛਲੇ 40 ਸਾਲਾਂ ਤੋਂ ਜਿਹੜਾ ਲੜਾਈ ਕੌਮ ਲੜ ਰਹੀ ਹੈ ਔਰ ਇਸ ਲੜਾਈ ਦੇ ਵਿੱਚ ਜਿਸ ਤਰੀਕੇ ਦੇ ਨਾਲ ਸਰਕਾਰਾਂ ਨੇ ਸਮੇਂ ਦੀਆਂ ਸਰਕਾਰਾਂ ਨੇ ਜਿਸ ਤਰੀਕੇ ਦੇ ਨਾਲ ਇਹ ਕੇਸਾਂ ਨੂੰ ਬੰਦ ਕਰਨ ਦੀ ਕੋਸ਼ਿਸ਼ ਕੀਤੀ ਸੀ 1984 ਦਾ ਉਹ ਨਰਸਿੰਘਾਰ ਉਹ ਜੈਨੋਸਾਈਡ ਜਿਹਦੇ ਵਿੱਚ ਸਿੱਖਾਂ ਦੀ ਨਸਲਕੁਸ਼ੀ ਕਰਨ ਦੀ ਕੋਸ਼ਿਸ਼ ਕੀਤੀ ਗਈ ਔਰ ਇਹ ਲੜਾਈ ਕਾਮ ਕੋਰਟ ਕਚਹਿਰੀਆਂ ਦੇ ਵਿੱਚ ਲੜਦੀ ਰਹੀ ਸਾਨੂੰ ਇਨਸਾਫ ਨਹੀਂ ਮਿਲਿਆ ਮਗਰ ਕਦੇ ਵੀ ਇਹ ਉਮੀਦ ਨਹੀਂ ਛੱਡੀ ਸੀ ਕਿ ਇਸ ਦੇਸ਼ ਦੀ ਜੁਡੀਸ਼ਰੀ ਦੇ ਉੱਤੇ ਸਾਡਾ ਕੋਈ ਦੀ ਭਰੋਸਾ ਉੱਠਿਆ ਹੋਏ ਔਰ ਦਿੱਲੀ ਸਿੱਖ ਗੁਰਦੁਆਰਾ ਪ੍ਰਬੰਧਕ ਕਮੇਟੀ ਨੇ ਇਸ ਲੜਾਈ ਨੂੰ ਲਗਾਤਾਰ ਲੜਿਆ ਸਾਡੀ ਟੀਮ ਐਸ ਲੜਾਈ ਨੂੰ ਲਗਾਤਾਰ ਲੜਦੀ ਆਈ ਕਈ ক্লোਜ਼ਰ ਰਿਪੋਰਟਾਂ ਹੋਈਆਂ ਔਰ ক্লোਜ਼ਰ ਤੋਂ ਬਾਅਦ ਇਹ ਰੀਓਪਨ ਕਰਾਇਆ ਗਏ ਟਰਨੇ ਦੇ ਕੇ ਮੁਜ਼ਾਹਿਰੇ ਦੇ ਕੇ ਮਗਰ ਅੱਜ ਜਿਸ ਤਰੀਕੇ ਦੇ ਨਾਲ ਜਿਹੜਾ ਫੈਸਲਾ ਆਇਆ ਸਜਨ ਕੁਮਾਰ ਜਿਹੜਾ ਦੋਸ਼ੀ ਸੀ ਇਹਦਾ ਮੁੱਖ ਦੋਸ਼ੀ ਸੀ ਜਿਹੜਾ ਸਰਸਵਤੀ ਵਿਹਾਰ ਥਾਣੇ 'ਚ ਇਹਦਾ ਕੇਸ ਦਰਜ ਹੋਇਆ ਔਰ ਜਿਹੜਾ ਪਰਿਵਾਰ ਸੀ ਜਸਵੰਤ ਸਿੰਘ ਤੇ ਉਹਨਾਂ ਦਾ ਬੇਟਾ ਤਰਨਦੀਪ ਸਿੰਘ ਜਿਹਨਾਂ ਨੂੰ ਮਾਰਨ ਦੇ ਦੋਸ਼ ਲੱਗੇ ਉਹਨਾਂ ਦੇ ਪਰਿਵਾਰ ਦੇ ਵੱਲੋਂ ਜਿਹੜੀਆਂ ਗਵਾਹੀਆਂ ਵੀ ਦਿੱਤੀਆਂ ਗਈਆਂ ਅੱਜ ਉਹਦੇ ਵਿੱਚ ਉਹ ਕਨਵਿਕਟ ਹੋਇਆ ਔਰ ਜੱਜ ਸਾਹਿਬ ਨੇ 18 ਤਰੀਕ ਦੀ ਡੇਟ ਰੱਖਤੀ ਹੈ ਕਿ ਉਹਦੀ ਜਿਹੜੀ ਸਜ਼ਾ ਹੈ ਉਹ ਉਮਰ ਕੈਦ ਦੇ ਵਿੱਚ ਤਬਦੀਲ ਕੀਤੀ ਜਾਏ ਜਾਂ ਸਜ਼ਾਏ ਮੌਤ ਦਿੱਤੀ ਜਾਏ ਮੈਂ ਸਮਝਦਾ ਕਿ ਇੱਕ ਬਹੁਤ ਵੱਡਾ ਰਿਲੀਫ ਜਿਹੜਾ ਹੈ ਉਹ ਕੋਮ ਨੂੰ ਮਿਲਿਆ ਔਰ ਅਸੀਂ ਦੇਸ਼ ਦੇ ਪ੍ਰਧਾਨ ਮੰਤਰੀ ਜੀ ਔਰ ਗ੍ਰਹਿ ਮੰਤਰੀ ਜੀ ਦਾ ਧੰਨਵਾਦ ਕਰਦੇ ਆ ਜਿਨ੍ਹਾਂ ਦੇ ਕਰਕੇ ਉਹਨਾਂ ਦੀ ਸਰਕਾਰਾਂ ਬਣਨ ਤੋਂ ਬਾਅਦ ਐਸਆਈਟੀ ਬਣੀ ਔਰ ਐਸਆਈਟੀ ਬਣਨ ਤੋਂ ਬਾਅਦ ਇਹ ਦੋਸ਼ੀ ਨੇ ਅੱਜ ਜੇਲਾ ਦੇ ਪਿੱਛੇ ਨੇ ਔਰ ਸਾਨੂੰ ਉਮੀਦ ਹੈ ਬਹੁਤ ਜਲਦੀ ਜਿਹੜਾ ਇਹਦਾ ਸੱਜਨ ਕੁਮਾਰ ਦਾ ਸਹਿਯੋਗੀ ਸਾਥੀ ਜਗਦੀਪ ਸਟਾਈਲਰ ਤੇ ਕਮਲਨਾਥ ਵਰਗੇ ਵੀ ਜਿਹੜੇ ਦਰਿੰਦੇ ਨੇ ਉਹ ਜੇਲਾ ਦੇ ਪਿੱਛੇ ਹੋਣਗੇ ਕਿਉਂਕਿ ਹਮੇਸ਼ਾ ਸਰਕਾਰਾਂ ਕਿਉਂਕਿ ਇਹਨਾਂ ਦੀਆਂ ਰਹੀਆਂ ਕਈ ਸਾਲ 40 ਸਾਲਾਂ ਵਿੱਚ ਤਕਰੀਬਨ 30 ਸਾਲ ਕਾਂਗਰਸ ਦੀ ਸਰਕਾਰ ਰਹੀ ਜਿਨ੍ਹਾਂ ਨੇ ਇਹਨਾਂ ਦੀ ਪੂਰੀ ਪੁਸ਼ਤਪਨਾਇ ਕੀਤੀ ਔਰ ਇਹਨਾਂ ਨੂੰ ਹਰ ਜਗ੍ਹਾ ਬਚਾਉਣ ਦੀ ਕੋਸ਼ਿਸ਼ ਕੀਤੀ ਸੀ ਸਰਕਾਰਾਂ ਦੇ ਵਿੱਚ ਮੰਤ్రਾਲੇ ਦਿੱਤੇ ਗਏ ਇਹਨਾਂ ਨੂੰ ਵੱਡੇ ਵੱਡੇ ਅਹੁਦੇ ਦਿੱਤੇ ਗਏ ਔਰ ਇਹ ਲੋਕ ਕਹਿੰਦੇ ਹੋਏ ਦੇ ਸੀ ਸੱਜਣ ਕੁਮਾਰ ਕਹਿੰਦਾ ਹੁੰਦਾ ਸੀ ਕਿ ਮੈਂ ਹਵਾਵਾਂ ਦੇ ਰੁੱਖ ਵੀ ਮੋੜ ਸਕਦਾ ਮਗਰ ਅੱਜ ਜਿਸ ਵਕਤ ਇੱਕ ਕਨਵਿਕਟ ਹੋਇਆ ਹੈ ਅੱਜ ਉਹਨਾਂ ਪਰਿਵਾਰਾਂ ਦੇ ਵਿੱਚ ਖੁਸ਼ੀ ਦੀ ਲਹਿਰ ਹੈ ਜਿਹੜੇ 40 ਸਾਲਾਂ ਤੋਂ ਵਿਧਵਾ ਕਲੋਨੀਆਂ ਦੇ ਵਿੱਚ ਰਹਿ ਰਹੀਆਂ ਉਹ ਮਾਤਾਵਾਂ ਭੈਣਾਂ ਸਾਡੀਆਂ ਜਿਹੜੀਆਂ ਜਿਨ੍ਹਾਂ ਦੇ ਬੱਚੇ ਰੁੱਲ ਗਏ ਅੱਜ ਉਹਨਾਂ ਨੂੰ ਬਹੁਤ ਵੱਡਾ ਇੱਕ ਰੀਲੀਫ ਮਿਲਿਆ ਤੋ ਮੈਂ ਜੁਡੀਸ਼ਰੀ ਦਾ ਵੀ ਧੰਨਵਾਦ ਕਰਦਾ ਦੇਸ਼ ਦੇ ਗ੍ਰਹਿ ਮੰਤਰੀ ਤੇ ਦੇਸ਼ ਦੇ ਪ੍ਰਧਾਨ ਮੰਤਰੀ ਦਾ ਵੀ ਖਾਸ ਤੌਰ ਤੇ ਧੰਨਵਾਦ ਕਰਦਾ ਐਸਜੀਪੀਸੀ ਦਾ ਵੀ ਬਿਆਨ ਆ ਕਿ ਸਾਡੇ ਕੋਲ ਨਿਰੰਤਰ ਐਫਰਟ ਕੀਤੇ ਗਏ ਸੀ ਜਿਸ ਕਰਕੇ ਅੱਜ ਇਹ ਜਿੱਦ ਕੇ ਖੰਡ ਮਿਲੇ ਦੇਖੋ ਐਸਜੀਪੀਸੀ ਵੱਡੀ ਸੰਸਥਾ ਹੈ ਉਹ ਕੁਝ ਵੀ ਕਹਿ ਸਕਦੇ ਨੇ ਮਗਰ ਮੈਂ ਸਮਝਦਾ ਕਿ ਇਹ ਲੜਾਈ ਜਿਹੜੀ ਹੈ ਦਿੱਲੀ ਦੇ ਸਿੱਖਾਂ ਨੇ ਲੜੀ ਆ ਔਰ ਦਿੱਲੀ ਸਿੱਖ ਗੁਰਦੁਆਰਾ ਪ੍ਰਬੰਧਕ ਕਮੇਟੀ ਦੇ ਖਾਸ ਤੌਰ ਤੇ 2013 ਤੋਂ ਬਾਅਦ ਜਿਹੜਾ ਸਾਡੇ ਅਸੀਂ ਇਹਦੇ ਉੱਤੇ ਐਸਆਈਟੀ ਬਨਵਾਂ ਜੂ ਕਾਮਯਾਬ ਹੋਏ 14ਈ ਸਰਕਾਰ ਬਣੀ ਐ 14ਈ ਸਰਕਾਰ ਬਣਨ ਤੋਂ ਬਾਅਦ ਔਰ ਇਹ ਸਾਰਾ ਜਿਹੜਾ ਉਦਮ ਸੀ ਉਹ ਦਿੱਲੀ ਦੀ ਸਾਰੀ ਸੰਗਤ ਦਾ ਕਲੈਕਟਿਵ ਕੰਮ ਐ ਕੌਮ ਦਾ ਜੇ ਐਸਜੀਪੀਸੀ ਅਗਰ ਇਹਦਾ ਕ੍ਰੈਡਿਟ ਲੈਣਾ ਚਾਹੁੰਦੇ ਤੇ ਅਸੀਂ ਐਸਜੀਪੀਸੀ ਨੂੰ ਵੀ ਪਤਾ ਹੀ ਦਿੰਦੇ 40 ਸਾਲ ਦੀ ਦੇਰੀ ਨੂੰ ਕਿਵੇਂ ਵੇਖਦੇ ਹੋ 40 ਸਾਲ ਬਹੁਤ ਜ਼ਿਆਦਾ ਉਹ ਕੁਝ ਨਿਕਲ ਜਿੰਦੀ ਦੇਖੋ ਮੈਂ ਸਮਝਦਾ ਕਿ ਇਹ ਸਭ ਤੋਂ ਵੱਡਾ ਜਿਹੜਾ ਸੰਘਰਸ਼ ਕੌਮ ਦਾ ਸੀ ਹਿੰਮਤ ਨਹੀਂ ਹਾਰੀ ਔਰ ਇਹ ਹਿੰਮਤ ਨਾ ਹਾਰਨ ਦਾ ਸਤਕਾ ਹੈ ਕਿ ਅੱਜ ਜੇਲਦਾਂ ਦੇ ਵਿੱਚ ਜਿਸ ਵਕਤ ਸੱਜਨ ਕੁਮਾਰ ਗਿਆ ਇੱਕ ਐਗਜ਼ਾਮਪਲ ਦਿੱਤਾ ਗਿਆ ਹੈ ਇਹ ਇੱਕ ਐਸੀ ਮਿਸਾਲ ਬਣੀ ਹੈ ਕਿ ਸਿੱਖ ਕੌਮ ਆਪਣੇ ਤੋਂ ਹੋਏ ਜ਼ੁਲਮ ਦੇ ਖਿਲਾਫ ਕਦੀ ਪਿੱਛੇ ਨਹੀਂ ਹਟਦੀ ਔਰ ਉਹਦਾ ਮੂੰਹ ਤੋੜ ਕੇ ਜਵਾਬ ਵੀ ਦਿੰਦੀ ਹੈ ਜਿਸ ਵਕਤ ਮੌਕਾ ਆਇਆ ਸੀ ਤੇ ਉਸ ਵਕਤ ਸਾਡੇ ਜਵਾਨਾਂ ਨੇ ਜੋ ਸੰਘਰਸ਼ ਕੀਤੇ ਹੈ ਔਰ ਜਿਹੜੀ ਕੋਰਟ ਦੀ ਲੜਾਈ ਸੀ ਉਹ ਕਮੇਟੀਆਂ ਨੇ ਲੜੀ ਹੈ ਦਾਕਾ ਜੀ ਹੁਣ ਤੱਕ ਕਿੰਨੇ ਕੇਸ ਉਹ ਚੁੱਕੇ ਹਾਲ ਹੋ ਚੁੱਕੇ ਤੇ ਕਿੰਨੇ ਬਾਕੀ ਪੈ ਗਏ ਦੇਖੋ ਕਿਸਾਨ ਦੀ ਨਾ ਹਲਦੀ ਗੱਲ ਪੂਰੀ ਕਰ ਸਕਦੇ ਹਾਂ ਕਿਉਂਕਿ ਤਿੰਨ ਚਾਰ ਦਰਿੰਦੇ ਹੋਰ ਇਹਨਾਂ ਦੇ ਨਾਲ ਜਿਹੜੇ ਸਾਥੀ ਸੀ ਉਹ ਪਹਿਲੇ ਅਰੈਸਟ ਹੋ ਚੁੱਕੇ ਨੇ ਇਸ ਇਲਾਕੇ ਦੇ ਪਿੱਛੇ ਨੇ ਕਨਵਿਕਟ ਹੋਣ ਵਾਲਾ ਕੇਸ ਜਿਹੜਾ ਹੈ ਉਹ ਪਹਿਲਾ ਕੇਸ ਹੈ ਪੂਜਾ ਹੋਇਆ ਹੈ ਕਿ ਜਿਹਨੂੰ ਬਿਲਕੁਲ ਗਵਾਈਆਂ ਹੋਣ ਤੋਂ ਬਾਅਦ ਕਨਵਿਕਟ ਕਰਤਾ ਗਿਆ ਔਰ ਮੈਂ ਸਮਝਦਾ ਕਿ ਜਦ ਵੱਡਾ ਮਗਰਮਾ ਚ ਫੜਿਆ ਜਾਂਦਾ ਹੈ ਮਗਰਮਾ ਚ ਨੂੰ ਸਜ਼ਾਵਾ ਹੋ ਜਾਂਦੀ ਹੈ ਤੇ ਛੋਟੀਆਂ ਮੱਛੀਆਂ ਮਚਲੀਆਂ ਜਿਹੜੀਆਂ ਉਹ ਆਪੋ ਆਪ ਵਿੱਚ ਨਾਲ ਆ ਜਾਂਦੀ ਹੈ ਸੋ ਜਿਹੜੇ ਕੇਸਸ ਨੇ ਕਈ ਕੇਸਸ ਅਸੇ ਚੱਲ ਰਹੇ ਨੇ ਇਹਦੇ ਵਿੱਚ ਕਿਸੇ ਸਾਡੇ ਕਾਨਪੂਰ ਦੇ ਵਿੱਚ ਵੀ ਚੱਲ ਰਹੇ ਨੇ ਬੁਖਾਰੋ ਦੇ ਵਿੱਚ ਵੀ ਚੱਲ ਰਹੇ ਆ ਅਗਰ ਅਸੀਂ ਉਸ ਨਰਸਿੰਗ ਹਾਰ ਦੀ ਗੱਲ ਕਰੀ ਉਸ ਸਮੇਂ ਦੇ ਤੇ ਦੇਸ਼ ਦੇ ਵੱਖ-ਵੱਖ ਨੂੰ ਵਿੱਚ ਕਈ ਕੇਸਸ ਨੇ ਮਗਰ ਦਿੱਲੀ ਦਾ ਐਫਓ ਜਿਹੜੇ ਕੇਸ ਨੇ ਖਾਸ ਤੌਰ ਤੇ ਜਗਦੀਸ਼ ਟੈਟਲਰ ਔਰ ਸਰਜਨ ਕੁਮਾਰ ਦੇ ਖਿਲਾਫ ਚੱਲ ਰਹੇ ਸੀ ਸੋ ਅੱਜ ਉਹਦੇ ਵਿੱਚ ਬੜੀ ਵੱਡੀ ਰਾਹਤ ਮਿਲੀ ਸਭ ਤੋਂ ਕੇਸ ਉਹ ਵੀ ਕਾਨੂੰਨੀ ਤਰੀਕੇ ਹੁੰਦੀ ਹੈ ਜਿਆ ਇਹ ਨਹੀਂ ਬਿਲਕੁਲ ਹੁੰਦੀ ਹੈ ਜਿਸ ਵਕਤ ਇੱਕ ਪੋਜ਼ਿਟਿਵ ਮੋੜ ਨਗਰ ਆਉਂਦਾ ਹੈ ਕੋਰਟ ਦਾ ਤੇ ਫਿਰ ਉਸ ਵਕ ਉਸ ਤੋਂ ਬਾਅਦ ਕੇਸਸ ਹੋਰ ਵੀ ਸਾਹਮਣੇ ਆਉਂਦੇ ਨੇ ਔਰ ਮੈਂ ਸਮਝਦਾ ਕਿ ਕਈ ਜਿਹੜੇ ਗਵਾਹ ਨੇ ਇਸ ਸਮੇਂ ਤੋ ਰੁਕੇ ਪਏ ਨੇ ਉਹਨਾਂ ਦੇ ਵੀ ਹੌਸਲੇ ਬੁਲੰਦ ਹੁੰਦੇ ਨੇ ਕਿ ਹਾਂ ਸਾਨੂੰ ਇਨਸਾਫ ਮਿਲ ਸਕਦਾ ਹੈ ਕਿ ਸਾਨੂੰ ਗਵਾਹੀਆਂ ਲਈ ਅੱਗੇ ਆਣਾ ਚਾਹੀਦਾ ਸੋ ਇਹ ਸਮੇਂ ਦੀ ਗੱਲ ਹੈ ਆਉਣ ਵਾਲੇ ਸਮੇਂ ਚ ਬਟ ਅੱਜ ਸੱਜਨ ਕੁਮਾਰ ਦੇ ਇਸ ਕਨਵਿਕਟ ਹੋਣ ਦੇ ਨਾਲ ਮੈਂ ਇੱਕ ਬਹੁਤ ਵੱਡਾ ਜਿਹੜਾ ਮੈਂ ਕਹਿ ਸਕਦਾ ਕਿ ਮੈਸੇਜ ਹੈ ਉਹ ਦੁਨੀਆ ਦੇ ਵਿੱਚ ਹੈ ਕਿ ਸਿੱਖ ਕੌਮ ਆਪਣੇ ਉੱਤੇ ਹੋਏ ਜ਼ੁਲਮ ਦਾ ਬਦਲਾ ਹਰ ਵਕਤ ਲੈਣ ਲਈ ਇਹ ਲੜਾਈਆਂ ਲੜਦੀ ਰਹਦੀ ਹੈ ਔਰ ਲੜਦੀ ਰਹੇਗੀ ਮੈਂ ਪਰसों ਕਹਿ ਦੇ ਦਿੱਤਾ ਸੀ ਫਿਰ ਲੱ ਨੂੰ ਨਹੀਂ ਪਰ ਅੱਜ ਉਹਨੇ ਇਸ ਤਰੀਕੇ ਨਾਲ ਕਿਹਾ ਕਿ ਸੁਖਵੀਰ ਬਾਦਲ ਦਾ ਖਾਲਸਾ ਨੂੰ ਮੱਥਾ ਲਾ ਰਿਹਾ ਇਸ ਦਾ ਵੀ ਉਹਨਾਂ ਦੇ ਵੀ ਬਿਆਨ ਆ ਰਹੇ ਦੇਖੋ ਇਹ ਤੇ ਸਿੰਘ ਸਾਹਿਬ ਵੀ ਦੱਸ ਸਕਦੇ ਨੇ ਮਗਰ ਇਹ ਤੇ ਜਗ ਜਾਹਰ ਹੈ ਕਿ ਸਰਦਾਰ ਸੁਖਵੀਰ ਸਿੰਘ ਬਾਦਲ ਨੂੰ ਜਿਹੜੇ ਹਦਾਇਤ 2 ਦਸੰਬਰ ਨੂੰ ਦਿੱਤੀਆਂ ਗਈਆਂ ਸੀ ਉਹਨਾਂ ਦੀ ਜਗ੍ਹਾ ਕੋਈ ਵੀ ਹੋਰ ਬੰਦਾ ਹੁੰਦਾ ਉਹਨੂੰ ਇਨ ਬਿਨ ਮੰਨਦਾ ਔਰ ਇਸ ਗੱਲ ਦੇ ਉੱਤੇ ਆਪਣੇ ਆਪ ਨੂੰ ਗੁਰੂ ਦਾ ਨਿਮਾਣਾ ਸਿੱਖ ਹੋਣ ਦੀ ਜਿਹੜੀ ਗੱਲ ਕਰਦੇ ਆ ਉਸ ਗੱਲ ਦੇ ਉੱਤੇ ਪੈਰਾ ਵੀ ਦਿੰਦੇ ਮਗਰ ਪਹਿਲੇ ਆਪਣੀ ਰੈਜ਼ੀਗਨੇਸ਼ਨ ਦੇ ਉੱਤੇ ਟਾਈਮ ਲਾਇਆ ਗਿਆ ਉਹ ਪ੍ਰਥੀ ਦੀ ਰੂਪਰੇਖਾ ਨੂੰ ਚੇਂਜ ਕੀਤਾ ਜਾ ਰਿਹਾ ਇਹ ਅਕਾਲੀ ਦਲ ਜਿਹੜਾ ਇੱਕ ਪਰਵਾਰ ਨੂੰ ਬਚਾਉਣ ਦੇ ਪਿੱਛੇ ਅੱਜ ਸਾਰੀਆਂ ਮਾਨ ਮਰਿਆਦਾਂ ਉੱਤੇ ਚਿੱcke ਟੰਗ ਰਿਹਾ ਸੋ ਇਹਦੇ ਕਰਕੇ ਕੌਮ ਦਾ ਬੜਾ ਵੱਡਾ ਨੁਕਸਾਨ ਹੋ ਰਿਹਾ ਮਗਰ ਸਿੰਘ ਸਾਹਿਬ ਨੂੰ ਵੀ ਐਫਓਜੀ ਸ਼ਬਦਾਵਲੀ ਨਹੀਂ ਵਰਤਣੀ ਚਾਹੀਦੀ ਇਹ ਅਕਾਲ ਤਖਤ ਸਾਹਿਬ ਦਾ ਮੱਥਾ ਲਾ ਰਿਹਾ ਹੈ ਸ੍ਰੀ ਅਕਾਲ ਤਖਤ ਸਾਹਿਬ ਦੇ ਜਥੇਦਾਰ ਸਾਹਿਬ ਨੂੰ ਵੀ ਚਾਹੀਦਾ ਹੈ ਕਿ ਇਹ ਜਿਹੜਾ ਹੁਣ ਪਰਸੋ ਜਿਹੜਾ ਐਕਸ਼ਨ ਲਿਆ ਗਿਆ ਗੈਨੇਰਪੀਸ ਸਿੰਘ ਦੇ ਉਹਦੇ ਉੱਤੇ ਵੀ ਉਹਨਾਂ ਦੀ ਸਟੈਂਡ ਕਲੀਅਰ ਹੋਣਾ ਚਾਹੀਦਾ ਕਿਉਂਕਿ ਬਹੁਤ ਅੱਛੀ ਕਿ ਯੂਨਿਟੀ ਦਿਖਾਈ ਸੀ ਤੇ ਕੌਮ ਦੀ ਬੜੀ ਉਮੀਦਾਂ ਜਾਗੀਆਂ ਸੀ ਕਿ ਅੱਜ ਵਾਪਸ ਅਸੀਂ ਅਕਾਲੀ ਫੂਲਾ ਸਿੰਘ ਵਰਗਾ ਜਥੇਦਾਰ ਦੇਖਣਾ ਚਾਹ ਰਹੇ ਹਾਂ ਮਗਰ ਅੱਜ ਜੋ ਹਾਲਾਤ ਬਣੇ ਨੇ ਇਹਨਾਂ ਨੇ ਅਗਰ ਉਸ ਚੀਜ਼ ਦੇ ਉੱਤੇ ਕਾਮਯਾਬ ਹੋ ਗਏ ਇਹਨਾਂ ਨੂੰ ਖੇਰੂ-ਖੇਰੂ ਕਰਨ ਦੇ ਵਿਚਾਰ ਨਾਲ ਨੂੰ ਆਪਸ ਵਿੱਚ ਅੱਡ ਕਰਨੇ ਇਹ ਕੌਮ ਦਾ ਬਹੁਤ ਵੱਡਾ ਨੁਕਸਾਨ ਹੋਏਗਾ। ਆਪਕਾ ਦਿੱਲੀ ਮੈਜਿਸਟਰ ਦਾ ਪਰਮ ਜੀ ਸਿੰਘ ਸਰਨਾ ਨੇ ਸਵਾਗਤ ਕੀਤਾ ਕਿ ਬਹੁਤ ਵਧੀਆ ਫੈਸਲਾ ਹੈ ਜੀਪੀਸੀ ਦਾ ਜਿਹੜਾ ਪੂ ਸਿੰਗਲ ਰੂਲ ਵਿੱਚ ਕੀਤਾ। ਦੇਖੋ ਸਰਦਾਰ ਪਰਮਜੀਤ ਸਿੰਘ ਸਰਨਾ ਦਾ ਸਵਾਲ ਤੁਹਾਡਾ ਪੁੱਛਣਾ ਹੀ ਗਲਤ ਹੈ ਕਿਉਂਕਿ ਉਹਨਾਂ ਦਾ ਆਪਣਾ ਹੀ ਲਾਈਫ 'ਚ ਕੋਈ ਸਟੈਂਡ ਨਹੀਂ ਹੈ। ਸਰਦਾਰ ਪਰਮਜੀਤ ਸਿੰਘ ਸਰਨਾ 25 ਸਾਲ ਬਾਦਲ ਪਰਿਵਾਰ ਨੂੰ ਗਾਲਾਂ ਕੱਢਦੇ ਰਹੇ। ਔਰ ਜਿਸ ਮੁੱਧਿਆ ਦੇ ਉੱਤੇ ਗਾਲਾਂ ਕੱਢਦੇ ਰਹੇ ਉਹਨੇ 'ਚ ਇੱਕ ਮੁੱਦਾ ਸਾਬਿਤ ਨਹੀਂ ਹੋ ਸਕਿਆ। ਡੇਰੇ ਦੀ ਮਾਫੀ ਦੇ ਉੱਤੇ ਉਹ ਲੜਾਈ ਲੜਦੇ ਰਹੇ ਉਹ ਬਰਗਾੜੀ ਦੇ ਕਾਂਢ ਦੇ ਉੱਤੇ ਗੁਰੂ ਗ੍ਰੰਥ ਸਾਹਿਬ ਦੀ ਬੇਦਬੀਆਂ ਦੇ ਉੱਤੇ ਗੁਰੂ ਗ੍ਰੰਥ ਸਾਹਿਬ ਦੀ ਚੋਰੀਆਂ ਦੇ ਉੱਤੇ ਅਕਾਲ ਤਖਤ ਸਾਹਿਬ ਨਾਲ ਸਭ ਤੋਂ ਵੱਡਾ ਅਗਰ ਮੱਥਾ ਕਿਸੇ ਨੇ ਲਾਇਆ ਕਿਸੇ ਨੇ ਟਕਰਾਵ ਕੀਤਾ ਮੇਰੀ ਹੋਸ਼ ਦੇ ਵਿੱਚ ਜਦੋਂ ਮੈਂ ਹੋਸ਼ ਸੰਭਾਲੀਆ ਕਿ ਸਰਦਾਰ ਪਰਮਜੀਤ ਸਿੰਘ ਸਰਦਾਰ ਤੇ ਸਰਦਾਰ ਹਰਵਿੰਦਰ ਸਿੰਘ ਸਰਦਾਰ ਮਿਲਿਆ ਅਕਾਲ ਤਖਤ ਦਿੱਲੀ ਜਾ ਕੇ ਦੇਖੋ ਤੁਸੀਂ ਜਿਸ ਵਕਤ ਇਹ ਦਿੱਲੀ ਕਮੇਟੀ ਦੇ ਵਿੱਚ ਕਾਬਜ਼ ਸੀ ਦੋ-ਦੋ ਸੰਗਰਾਂਧਾਂ ਦੋ-ਦੋ ਗੁਰਪੁਰਬ ਬਣਾਉਣ ਦੇ ਵਿੱਚ ਮਾਹਿਰ ਸੀ ਜਦ ਦਿੱਲੀੋਂ ਜੱਥੇ ਚਲਦੇ ਸੀ ਦਰਬਾਰ ਸਾਹਿਬ ਮੱਥਾ ਟੇਕਣ ਜਾਣਾ ਕਿ ਅੱਜ ਸੰਗਰਾਦ ਹੈ ਤੇ ਇੱਥੇ ਅੱਗੇ ਦਿਖਦੇ ਸੀ ਕਿ ਸੰਗਰਾਦ ਦੀ ਮਨਾਈ ਜਾ ਰਹੀ ਔਰ ਜਦ ਦਿੱਲੀ ਦਰਬਾਰ ਸਾਹਿਬ ਸੰਗਰਾਦ ਬਣਾਈ ਜਾਂਦੀ ਸੀ ਤੇ ਦਿੱਲੀ ਪਤਾ ਹੀ ਨਹੀਂ ਹੁੰਦਾ ਸੀ ਕਿ ਅੱਜ ਸੰਗਰਾਦ ਦਾ ਦਿਹਾੜਾ ਸੋ ਇਹ ਗੁਰਪੁਰਬਾਂ ਦੇ ਉੱਤੇ ਵੀ ਕਰਦੇ ਰਿਹਾ ਸ੍ਰੀ ਅਕਾਲ ਤਖਤ ਸਾਹਿਬ ਨੂੰ ਸਿਧਾਂਤਕ ਤੌਰ ਤੇ ਅਗਰ ਕਿਸੇ ਨੇ ਪਿੱਠ ਦਿਖਾਈਆ ਤੇ ਉਸਦਾ ਪਰਮਜੀਤ ਸਿੰਘ ਸਰਨਾ ਔਰ ਅੱਜ ਉਹਦਾ ਹੀ ਕਾਰਨ ਹੈ ਕਿ ਅੱਜ ਸਰਦਾਰ ਹਰਵਿੰਦਰ ਸਿੰਘ ਸਰਨਾ ਨੂੰ ਨਖਾਇਆ ਘੋਸ਼ਿਤ ਸੀ ਇਹ ਕੱਲ ਤੱਕ ਸਾਹਮਣੇ ਕੀਤਾ ਪਰ ਜਦੋਂ ਅਮਨ ਸਰੋਹ ਆਂਦੇ ਪ੍ਰੈਸ ਤੋਂ ਬਕਾਇਦਾ ਤੁਹਾਡੇ ਪ੍ਰਬੰਧਾ ਤੁਸੀਂ ਸਵਾਲ ਚੁੱਕਦੇ ਨੇ ਕਹਿੰਦੇ ਜੀ ਇਹ ਖੋਖਲਾ ਕਰਤਾ ਦਿੱਲੀ ਕਮੇਟੀ ਨੇ ਪ੍ਰਬੰਧਨ ਦੇਖੋ ਪਰਮਜੀਤ ਸਿੰਘ ਸਰਨਾ ਬਾਰੇ ਮੈਂ ਹੁਣੇ ਗੱਲ ਕੀਤੀ ਹੈ ਖੋਖਲਾ ਕਹਿਣਾ ਔਰ ਖੋਖਲਾ ਸਾਬਿਤ ਕਰਨਾ ਇਹਦੇ ਵਿੱਚ ਬੜਾ ਫਰਕ ਹੈ ਦਿੱਲੀ ਸਿੱਖ ਗੁਰਦੁਆਰਾ ਪ੍ਰਬੰਧਕ ਕਮੇਟੀ ਦਾ ਜਿਹੜਾ ਮਿਆਰ ਪਿਛਲੇ 7-8 ਸਾਲਾਂ ਵਿੱਚ ਉੱਠਿਆ ਅੱਜ ਦੁਨੀਆ ਭਰ ਦੇ ਵਿੱਚ ਐਸਜੀਪੀਸੀ ਤੋਂ ਵੀ ਬਾਅਦ ਅਗਰ ਕੋਈ ਲੋਕ ਸਾਡੇ ਉਮੀਦ ਰੱਖਦੇ ਨੇ ਤਾਂ ਦਿੱਲੀ ਗੁਰਦੁਆਰਾ ਪ੍ਰਬੰਧਕ ਕਮੇਟੀ ਦੇ ਪਾਵੇਂ ਉਹ ਲੋਕਾਂ ਦੇ ਇਲਾਜ ਦੀ ਗੱਲ ਹੋਵੇ ਪਾਵੇਂ ਉਹ ਲੋਕਾਂ ਦੇ ਬੱਚਿਆਂ ਦੀ ਪੜ੍ਹਾਈਆਂ ਦੀ ਗੱਲ ਹੋਵੇ ਪਾਵੇਂ ਸਾਡੇ ਵੱਡੇ ਇੰਸਟੀਚਿਊਟਸ ਨੇ ਜਿਹੜੇ ਉਹਨਾਂ ਦੇ ਵਿੱਚ ਪੜ੍ਹਾਈਆਂ ਦੀ ਗੱਲ ਹੋਵੇ ਜਾਂ ਧਰਮ ਦੇ ਪ੍ਰਚਾਰ ਤੇ ਪ੍ਰਸਾਰ ਦੀ ਗੱਲ ਹੋਵੇ ਅੱਜ ਪੰਜਾਬ ਦੇ ਵਿੱਚ ਸਾਡਾ ਜਿਹੜਾ ਯੂਨਿਟ ਹੈ ਭੋਮਾ ਸਾਹਿਬ ਬੈਠੇ ਹੈ ਚੇਅਰਮੈਨ ਨੇ ਸਾਡੇ ਧਰਮ ਪ੍ਰਚਾਰ ਦੇ ਜਿੰਨਾ ਕੁ ਪ੍ਰਚਾਰ ਪ੍ਰਸਾਰ ਸਾਡੀ ਕਮੇਟੀ ਇੱਥੇ ਕਰ ਰਹੀ ਹੈ ਦਿੱਲੀ ਕਮੇਟੀ ਦਿੱਲੀ ਤੋਂ ਆ ਕੇ ਪੰਜਾਬ ਦੇ ਬਾਰਡਰਾਂ ਦੇ ਉੱਤੇ ਪੱਟੀ ਤੋਂ ਲੈ ਕੇ ਪਠਾਨਕੋਟ ਤੱਕ ਜਿਹੜੇ ਸਾਡੇ ਹੋਏ ਨੇ तकरीबन 12-1300 ਬੱਚਿਆਂ ਨੂੰ ਅਮਰਿਤਸਰ ਆ ਕੇ ਘਰ ਵਾਪਸ ਲਿਆਇਆ ਗਿਆ ਔਰ ਇਹ ਕੰਮ ਜਿਹੜੇ ਐਸਜੀਪੀਸੀ ਦੇ ਸੀ ਉਹ ਦਿੱਲੀ ਸਿੱਖ ਗੁਰਦੁਆਰਾ ਪ੍ਰਬੰਧਕ ਕਮੇਟੀ ਇੱਥੇ ਤੱਕ ਆ ਕੇ ਵੀ ਕਰ ਰਹੀ ਹੈ ਸਾਨੂੰ ਧਰਮ ਤੇ ਪ੍ਰਚਾਰ ਪ੍ਰਸਾਰ ਦੇ ਲਈ ਜ ਦੁਸ਼ਮਣ ਦੇ ਕਿਸੇ ਵੀ ਕੋਨੇ ਚ ਬੁਲਾਇਆ ਜਾਂਦਾ ਤੇ ਸਭ ਤੋਂ ਪਹਿਲੇ ਸਾਡੀ ਕਮੇਟੀ ਅੱਗੇ ਜਾਂਦੀ ਹੈ ਕਿਸੇ ਸਿੱਖ ਦੇ ਉੱਤੇ ਕੋਈ ਆਪਤਾ ਆਂਦੀ ਹੈ ਕੋਈ ਸਿੱਖ ਨੂੰ ਵਿਪਦਾ ਪੈਂਦੀ ਹੈ ਉਹ ਐਸਜੀਪੀਸੀ ਦੇ ਪ੍ਰਧਾਨ ਨੂੰ ਫੋਨ ਨਹੀਂ ਕਰਦਾ ਉਹ ਦਿੱਲੀ ਸਿੱਖ ਗੁਰਦੁਆਰਾ ਪ੍ਰਬੰਧਕ ਕਮੇਟੀ ਦੇ ਪ੍ਰਧਾਨਾਂ ਦੇ ਪ੍ਰਬੰਧਕਾਂ ਦੇ ਔਰ ਦਫਤਰਾ ਦੇ ਨੰਬਰ ਨੇ ਹਰ ਸਿੱਖ ਦੇ ਮੋਬਾਈਲ ਦੇ ਵਿੱਚ ਹੈਗੇ ਨੇ ਔਰ ਉਹ ਲਾਂਦੇ ਨੇ ਉਹਨਾਂ ਨੂੰ ਅਟੈਂਡ ਕੀਤਾ ਜਾਂਦਾ ਹੈ ਔਰ ਉਹਨਾਂ ਦੀਆਂ ਜਿਹੜੀਆਂ ਪ੍ਰੋਬਲਮਸ ਨੇ ਉਹਨੂੰ ਸੋਲਵ ਕਰਨ ਵਾਸੇ ਯਤਨ ਕੀਤਾ ਜਾਂਦਾ ਹੈ ਹੋਣ ਨਾ ਹੋਣ ਇਹ ਹਰ ਗੱਲਾਂ ਵੱਖਰੀਆਂ ਆਉਂਦੀਆਂ ਨੇ ਮਜ਼ਰ ਤੁਹਾਡਾ ਯਤਨ ਤੁਹਾਡਾ ਜਿਹੜੇ ਐਫਰਟਸ ਨੇ ਉਹ 100% ਪੈਣੇ ਚਾਹੀਦੇ ਨੇ ਔਰ ਐਸੀ ਕਰਕੇ ਅਸੀਂ ਹਮੇਸ਼ਾ ਸਰਕਾਰਾਂ ਦੇ ਨਾਲ ਸਾਂਝ ਰੱਖੀਆ ਭਾਵੇਂ